ਸੁਖਚੈਨ ਯਾਰ, ਮੇਰੀ ਗੱਲ ਸੁਣ, ਪਹਿਲਾਂ ਡੈਕ ਬੰਦ ਕਰ।
ਹਾਂਜੀ ਵੀਰੇ ਦੱਸ।
ਬਈ ਜਿਹੜੇ ਹਿਸਾਬ ਨਾਲ ਆਪਾਂ ਆਵਾਰਾ ਕਰਦੇ ਕਰਦੇ ਫਿਰਦੇ ਆ ਬਈ, ਹੁਣ ਆਪਾਂ ਸਮੇਂ ਦੀ ਕਦਰ ਨਹੀਂ ਕਰਦੇ। ਕੋਈ ਟਾਈਮ ਆਊਗਾ, ਸਮੇਂ ਨੇ ਆਪਣੀ ਕਦਰ ਨਹੀਂ ਕਰਨੀ, ਸੰਭਲ ਜੋ।
ਛੱਡੋ ਯਾਰ, ਕਿਹੜੀਆਂ ਗੱਲਾਂ ਲੈ ਕੇ ਬਹਿ ਗਏ, ਇੰਜੋਏ ਕਰਦੇ ਆਂਗੇ। ਗਾਣਾ ਲਾ ਬਈ।
ਬਾਈ ਗੱਡੀ ਰੋਕ, ਸਰਲਾ ਮਾਰਦੇ ਆ।
ਲੈ ਯਾਰ ਹੋ ਜੋ ਹੌਲੇ। ਬਾਬਿਓ ਅੱਜ ਇੱਕ ਅਪ੍ਰੈਲ ਵੀ ਆ।
ਫਿਰ ਹੁਣ ਨਹਿਰ ਚ ਛਾਲ ਮਾਰੀਏ?
ਓਏ ਅੱਛਾ ਅੱਛਾ ਜੀ, ਇੱਕ ਦੂਜੇ ਨੂੰ ਮਜ਼ਾਕ ਕਰ ਦਿੰਦੇ ਨੇ।
ਆਹੋ
ਓਏ ਫਿਰ ਕਿਹਦੇ ਨਾਲ ਕਰੀਏ ਮਜ਼ਾਕ?
ਉਹ ਨਹੀਂ ਨਹੀਂ ਯਾਰ, ਮੇਰੇ ਨਾਲ ਨਾ ਮਜ਼ਾਕ ਕਰਿਓ।
ਕੁਛ ਨਹੀਂ ਹੁੰਦਾ ਓਏ, ਇਹ ਚ ਕੁਛ ਨਹੀਂ ਹੁੰਦਾ।
ਨਹੀਂ ਯਾਰ ਵੀਰੇ।
ਉਹ ਬਾਬਾ ਆਪਾਂ ਤੇਰੇ ਭਾਈ ਨੂੰ ਕਹਾਂਗੇ ਵੀ ਸਾਡਾ ਹੋ ਗਿਆ ਐਕਸੀਡੈਂਟ।
ਉਹ ਨਹੀਂ ਨਹੀਂ ਯਾਰ, ਸਾਡੇ ਘਰੇ ਡਰ ਜਾਣਗੇ।
ਨਹੀਂ ਨਹੀਂ ਨਹੀਂ, ਕਹਿ ਦਾਂਗੇ ਵੀ ਘਰੇ ਨਾ ਦੱਸੀ।
ਨਹੀਂ ਨਹੀਂ ਨਹੀਂ,
ਉਹ ਕਹਿ ਦਾਂਗੇ, ਟੈਨਸ਼ਨ ਨਾ ਲੈ, ਹੈਗੇ ਨਾ ਅਸੀਂ ਅਸੀਂ ਕਾਹਦੇ ਲਈ ਆ?
ਨਹੀਂ ਯਾਰ, ਡਰ ਜਾਣਗੇ ਵੀਰੇ ਸਾਡੇ ਘਰੇ ਯਾਰ। ਓਏ ਯਾਰ
ਆਪਾਂ ਤੇਰੇ ਭਾਈ ਨੂੰ ਕਹਿ ਦਾਂਗੇ ਵੀ ਘਰੇ ਨਾ ਗੱਲ ਕਰੀ, ਕੁਛ ਨਹੀਂ, ਕਿਸੇ ਨੂੰ ਪਤਾ ਨਹੀਂ ਲੱਗਦਾ, ਤੇਰੇ ਭਾਈ ਟੈਨਸ਼ਨ ਨਾ ਲੈ, ਹੈਗੇ ਨਾ ਅਸੀਂ।
ਨਹੀਂ ਯਾਰ, ਮੈਨੂੰ ਇਹ ਠੀਕ ਨਹੀਂ ਲੱਗਦਾ ਯਾਰ।
ਆਪਾਂ ਨੇ ਕਿਹੜਾ ਸੱਚੀਓ ਕਰਨਾ ਆਉਣਾ, ਆਪਾਂ ਮਜ਼ਾਕ ਕਰਨਾ।
ਉਹ ਨਹੀਂ ਨਹੀਂ ਬਾਈ, ਕੋਈ ਉਹ ਨਹੀਂ।
ਨਹੀਂ ਯਾਰ ਬਾਈ, ਮੈਨੂੰ ਠੀਕ ਨਹੀਂ ਲੱਗਦੀ ਇਹ ਗੱਲ।
ਨਹੀਂ ਨਾ ਟੈਨਸ਼ਨ ਨਾ ਲੈ, ਟੈਨਸ਼ਨ ਨਾ ਲੈ, ਤੈਨੂੰ ਸਹੀ ਸਲਾਮਤ ਨੂੰ ਤੇਰੇ ਭਾਈ ਮੂਹਰੇ ਖੜਾ ਕਰਾਂਗੇ, ਸਰਪ੍ਰਾਈਜ਼ ਦਵਾਂਗੇ ਆਪਾਂ ਉਹਨੂੰ, ਉਹ ਖੁਸ਼ ਹੋਊ ਬਹੁਤ।
ਨਹੀਂ ਨਹੀਂ ਯਾਰ, ਟੈਨਸ਼ਨ ਨਾ ਲੈ, ਅਸੀਂ ਨਾਲ ਆ ਨਾ। ਉਹ ਲੈ ਤੇਰੇ ਭਾਈ ਨੂੰ ਹੁਣੇ ਕਰ ਦੇਣਾ ਫੋਨ।
ਉਹ ਨਹੀਂ ਨਹੀਂ ਠਹਿਰ ਜਾ ਹਾਲੇ, ਠਹਿਰ ਜਾ, ਉਹ ਠਹਿਰ ਜਾ ਹਾਲੇ, ਆਪਾਂ ਚੱਲਦੇ ਆਂ ਹਾਲੇ, ਨਹੀਂ ਹਾਲੇ ਪਲੈਨਿੰਗ ਕਰਦੇ ਆਂ।
ਨਹੀਂ ਨਹੀਂ,
ਤਰਸੇਮ ਆ ਪਾਣੀ ਲੈ ਕੇ ਆ ਭਰ ਕੇ, ਉਹ ਸਾਹਮਣੇ ਟੂਟੀ।
ਲਿਆ ਬਾਈ ਮੈਂ ਲੈ ਕੇ ਆਵਾਂ।
ਨਹੀਂ ਨਹੀਂ ਇਹਨੂੰ ਹੀ ਜਾਣ ਦੇ, ਕੋਈ ਗੱਲ ਨਹੀਂ, ਜਾਇਆ ਆਊਗਾ,
ਯਾਰ ਮੈਂ ਹੀ ਲੈ ਆਉਣਾ, ਕੋਈ ਗੱਲ ਨਹੀਂ।
ਜਾਇਆ ਜਾਇਆ। ਬਾਬੇ ਆਪਾਂ ਉਹਦੇ ਭਾਈ ਨੂੰ ਕਰਦੇ ਆ ਫੋਨ, ਆਪਾਂ ਉਹਦੇ ਭਾਈ ਨੂੰ ਕਹਾਂਗੇ ਵੀ ਉਹ ਤਰਸੇਮ ਦੇ ਲੱਗੀ ਸੱਟ ਜ਼ਿਆਦੇ ਸਿਰ 'ਚ, ਆਪਾਂ ਉਹ ਤੋਂ ਮੰਗਾਉਣੇ ਆ ਪੰਜਾਹ ਹਜ਼ਾਰ ਰੁਪਈਆ, ਉਹ ਪੰਜਾਹ ਹਜ਼ਾਰ ਰੁਪਈਆ ਲੈ ਕੇ ਆਊਗਾ ਪੱਕਾ। ਤੇ ਕਰੀਏ ਫੋਨ?
ਉਹ ਨਹੀਂ ਨਹੀਂ ਬਾਈ, ਉਹ ਇੰਨੇ ਪੈਸੇ ਕਿੱਥੋਂ ਕਰੂਗਾ, ਉਹ ਤਾਂ ਆਪ ਗਰੀਬ ਘਰ ਦਾ ਗਾ।
ਉਹ ਕਾਹਨੂੰ, ਉਹ ਮੈਨੂੰ ਪਤਾ ਉਹਨਾਂ ਦੇ ਘਰ ਦੇ ਹਾਲਾਤਾਂ ਦਾ, ਉਹਦੀ ਜਿਹੜੀ ਆੜੀ ਆ ਉਹ ਅਮੀਰ ਘਰਾਂ ਦੇ ਮੁੰਡਿਆਂ ਨਾਲ ਆ, ਟੈਨਸ਼ਨ ਨਾ ਲੈ, ਆਪੇ ਲੈ ਕੇ ਆਊ।
ਓਏ ਤੈਂ ਪੰਜਾਹ ਹਜ਼ਾਰ ਕਰਨਾ ਕੀ ਆ?
ਉਹ ਬਾਬੇ ਯਾਰ ਮੈਨੂੰ ਨਾ ਪੈਸਿਆਂ ਦੀ ਬਹੁਤ ਲੋੜ ਆ, ਮੈਂ ਆਪਦੀ ਸਹੇਲੀ ਨੂੰ ਨਾ ਆਈਫੋਨ ਲੈ ਕੇ ਦੇਣਾ ਗਾ ਗਿਫਟ, ਪਿਆਰ ਵਧਾਉਣਾ।
ਚੱਲ ਠੀਕ ਠੀਕ ਆ, ਠੀਕ
ਹਾਂ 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 ਕੋਈ ਨਾ ਕਰ ਲਾਂਗੇ ਵਾਧਾ ਘਾਟਾ, ਆਪਾਂ ਉਹਨੂੰ ਫੇਰ ਦੇ ਦਾਂਗੇ, ਮੋੜ ਦੂੰ ਮੈਂ ਆਪ।
ਠੀਕ ਆ।
ਹਾਂ ਹਾਂ ਚੱਲ।
ਲੈ ਯਾਰ, ਆਹ ਫੜੋ ਪੈਸੇ।
ਲਿਆ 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 ਪੁੱਤ। ਚੱਲ ਫਿਰ ਹੁਣ ਕਰੀਏ ਤੇਰੇ ਭਾਈ ਨੂੰ ਫੋਨ।
ਚਲ ਮਰਜ਼ੀ ਹੈ ਤੁਹਾਡੀ, ਕਰਨਾ ਕਰ ਦੋ।
ਕਰਦੇ ਆ ਕਰਦੇ ਆ, ਟੈਨਸ਼ਨ ਨਾ ਲੈ।
ਚੱਲ।
ਤੁਸੀਂ ਬੈਠੋ ਇੰਨੇ, ਮੈਂ ਕਰਕੇ ਆਉਣਾ ਗੱਲਬਾਤ ਇਹਦੇ ਭਾਈ ਨਾਲ। ਕਰੋ ਗੱਲਾਂ। ਹੈਲੋ।
ਹੈਲੋ।
ਹਾਂਜੀ ਵੀਰ ਜੀ, ਕੀ ਹਾਲ ਨੇ? ਸੁਖਚੈਨ ਬੋਲ ਰਿਹਾ ਜੀ ਮੈਂ, ਤਰਸੇਮ ਦਾ ਦੋਸਤ।
ਹਾਂ ਸੁਖਚੈਨ, ਕੀ ਹਾਲ ਆ?
ਠੀਕ ਆ ਜੀ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ। ਅਸੀਂ ਆ ਰਹੇ ਸੀ ਕਿਤੋਂ ਹੀ, ਸਾਡਾ ਐਕਸੀਡੈਂਟ ਹੋ ਗਿਆ।
ਹੈਂ, ਦੇਖਿਓ, ਠੀਕ ਠਾਕ ਹੋ ਸਾਰੇ?
ਬਾਕੀ ਤਾਂ ਠੀਕ ਆ ਜੀ, ਤਰਸੇਮ ਦੇ ਸੱਟ ਜ਼ਿਆਦਾ ਵੱਜੀ ਸਿਰ 'ਚ ਜੀ, ਤੇ ਪੈਸਿਆਂ ਦੀ ਜ਼ਰੂਰਤ ਪੈ ਗਈ। ਪੰਜਾਹ ਹਜ਼ਾਰ ਲੈ ਕੇ ਜਲਦ ਤੋਂ ਜਲਦ ਆ ਜਿਓ, ਮੈਨੂੰ ਆਹੀ ਨੰਬਰ 'ਤੇ ਫੋਨ ਕਰ ਲਿਓ।
ਚੱਲ ਠੀਕ ਆ, ਪੈਸੇ ਦਾ ਇੰਤਜ਼ਾਮ ਕਰਕੇ ਤੁਸੀਂ ਮਾੜਾ ਜਿਹਾ ਤਰਸੇਮ ਦਾ ਧਿਆਨ ਕਰੋ, ਪੈਸੇ ਦਾ ਇੰਤਜ਼ਾਮ ਕਰਕੇ ਤੈਨੂੰ ਮੈਂ ਫੋਨ ਕਰਦਾ।
ਹਾਂ ਜੀ ਹਾਂ, ਠੀਕ ਆ ਜੀ। ਬਾਬੇ ਹੋ ਗਈ ਗੱਲ, ਹੋ ਗਈ ਹੋ ਗਈ ਸਾਰੀ ਗੱਲਬਾਤ ਹੋ ਗਈ।
ਬਾਈ, ਹੋ ਗਈ ਗੱਲ? ਹੋ ਗਈ।
ਟੈਨਸ਼ਨ ਨਾ ਲੈ, ਮਜ਼ਾਕ ਕਰਦੇ ਆ, ਖੁਸ਼ ਬਹੁਤ ਤੂੰ ਦੇਖੀ।
ਚੱਲ ਕੋਈ ਗੱਲ ਨਹੀਂ।
ਹਾਂ ਚੱਲ ਚੱਲੀਏ ਹੁਣ।
ਹਾਂ ਜੀ, ਚਲੋ।
ਚਲੋ।
ਹੈਲੋ।
ਹੈਲੋ।
ਮਨਜਿੰਦਰ ਵੀਰੇ, ਕੀ ਹਾਲ ਚਾਲ ਨੇ?
ਵਧੀਆ ਬਾਈ, ਤੂੰ ਦੱਸ।
ਠੀਕ ਠਾਕ ਹੋ?
ਹਾਂ ਹਾਂ ਵਧੀਆ ਬਾਈ, ਤੂੰ ਦੱਸ ਕਿਵੇਂ ਫੋਨ ਕਰਿਆ?
ਉਹ ਭਰਾ, ਆਪਾਂ ਨੂੰ ਪੰਜਾਹ ਕੁ ਹਜ਼ਾਰ ਰੁਪਏ ਦੀ ਜ਼ਰੂਰਤ ਪੈ ਗਈ ਯਾਰ।
ਪੈਸੇ ਤਾਂ ਹੈਗੇ ਨੇ ਯਾਰ, ਪਰ ਮੈਂ ਯਾਰ ਫੋਨ ਲੈਣ ਜਾ ਰਿਹਾ ਯਾਰ।
ਉਹ ਵੀਰੇ, ਮੈਨੂੰ ਐਮਰਜੈਂਸੀ ਆ, ਫੋਨ ਬਾਅਦ ਚ ਲੈ ਲਈ ਯਾਰ।
ਵੀਰੇ ਸਰਦਾ ਨਹੀਂ ਹੈਗਾ ਮੇਰਾ, ਮੈਂ ਗੱਲ ਕਰਨੀ ਹੁੰਦੀ ਆ।
ਕਰਦੇ ਵੀਰ ਬਣ ਕੇ ਕਿਰਪਾ ਇੰਨੀ ਕੁ ਯਾਰ, ਐਮਰਜੈਂਸੀ ਆ, ਨਹੀਂ ਤਾਂ ਮੈਂ ਕਹਿੰਦਾ ਹੀ ਨਹੀਂ ਤੀ।
ਨਹੀਂ ਨਹੀਂ ਬਾਈ, ਹੋਣਾ ਨਹੀਂ ਯਾਰ।
ਚੱਲ ਮਰਜ਼ੀ ਆ ਭਰਾਵਾ ਤੇਰੀ।
ਓਕੇ ਬਾਈ।
ਚੰਗਾ ਵੀਰੇ। ਹੈਲੋ।
ਹੈਲੋ।
ਵੀਰੇ, ਕੀ ਹਾਲ ਆ?
ਵਧੀਆ ਬਾਈ।
ਉਹ ਭਰਾ, ਆਪਾਂ ਨੂੰ ਪੰਜਾਹ ਹਜ਼ਾਰ ਰੁਪਏ ਦੀ ਜ਼ਰੂਰਤ ਪੈ ਗਈ ਤੀ, ਮਿਲ ਜੂ? Hello hello hello. Phone ਹੀ ਕੱਟਦਾ ਯਾਰ। ਹੁਣ ਤਾਂ ਸਾਰਿਆਂ ਨੂੰ ਫੋਨ ਕਰ ਲਿਆ, ਇੱਕੇ ਹਜ਼ਾਰ ਬਚਿਆ। ਉਹੀ ਕਹਿੰਦਾ ਹੁੰਦਾ, ਵੀਰੇ ਕਦੇ ਔਖੇ ਟਾਈਮ ਜ਼ਰੂਰਤ ਪਈ ਤਾਂ ਦੱਸੀ। ਦੇਖਦੇ ਹਾਂ ਲਾ ਕੇ ਕੀ ਕਹਿੰਦਾ ਗਾ। ਹੈਲੋ।
ਹੈਲੋ।
ਸਿੱਪੀ, ਕੀ ਹਾਲ ਆ ਭਰਾ?
ਕੀ ਹਾਲ ਨੇ ਬਾਈ ਜੀ?
ਬਹੁਤ ਵਧੀਆ ਵੀਰੇ, ਤੂੰ ਸੁਣਾ ਕਿਵੇਂ ਆ?
ਵਧੀਆ ਵੀਰੇ, ਹੋਰ ਕਿਵੇਂ ਯਾਦ ਕੀਤਾ ਵੀਰ ਜੀ?
ਯਾਦ ਤਾਂ ਭਰਾ ਤੈਨੂੰ ਤਾਂ ਕੀਤਾ ਸੀ, ਆਪਣੇ ਛੋਟੇ ਦਾ ਹੋ ਗਿਆ ਐਕਸੀਡੈਂਟ।
ਅੱਛਾ, ਕਿਵੇਂ ਹੋਇਆ ਵੀਰੇ?
ਉਹ ਬਸ ਯਾਰ, ਉਹਦੇ ਦੋਸਤ ਨੇ ਕਰਿਆ ਸੀ ਫੋਨ ਮੈਨੂੰ ਤਾਂ, ਗੱਡੀ ਗੁੱਡੀ ਜਾ ਰਹੇ ਸੀ ਕਿਤੇ।
ਅੱਛਾ ਵੀਰੇ।
ਪਤਾ ਨਹੀਂ ਕਿਵੇਂ ਹੋਇਆ ਕਿਵੇਂ ਨਾ, ਕਹਿੰਦਾ ਜੀ ਸੀਰੀਅਸ ਆ ਕਾਫੀ।
ਅੱਛਾ।
ਤੇ ਵੀਰੇ, ਆਪਾਂ ਨੂੰ ਪੰਜਾਹ ਕੁ ਹਜ਼ਾਰ ਰੁਪਏ ਦੀ ਜ਼ਰੂਰਤ ਆ।
ਅੱਛਾ ਅੱਛਾ ਵੀਰੇ, ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ ਵੀਰੇ, ਮੈਂ ਹੈਗਾ, ਮੈਂ ਕਰਦਾ ਹੱਲ, ਕੋਈ ਨਹੀਂ।
ਚੱਲ ਠੀਕ ਹੈ ਵੀਰੇ, ਜ਼ਰੂਰ ਕਰੀਂ, ਠੀਕ ਹੈ ਵੀਰੇ।
ਠੀਕ ਹੈ ਵੀਰੇ, ਤੂੰ ਟੈਨਸ਼ਨ ਨਾ ਲੈ।
ਧੰਨਵਾਦ ਜੀ ਬਹੁਤ ਬਹੁਤ।
ਹੈਲੋ, ਕੀ ਹਾਲ ਨੇ ਵੀਰੇ? ਹੋਰ ਠੀਕ ਹੋ? ਆਪਣਾ ਪੈਸਿਆਂ ਦਾ ਹੱਲ ਹੋ ਗਿਆ। ਉਹ ਯਾਰ ਬਸ ਆਪਣੀ ਮੋਟਰਸਾਈਕਲ ਵੇਚਤਾ। ਬਸ ਬਸ ਕੋਈ ਗੱਲ ਨਹੀਂ, ਮੈਂ ਪਹੁੰਚਦਾ ਤੇਰੇ ਕੋਲ ਵੀਰੇ। ਓਕੇ।
ਬਾਬੇ ਫੋਨ ਆ ਗਿਆ, ਫੋਨ ਆ ਗਿਆ। ਹੈਲੋ ਵੀਰ ਜੀ, ਕਿੱਥੇ ਆ ਗਏ ਜੀ?
ਵੀਰ ਜੀ, ਕਿੱਥੇ ਨਹੀਂ ਜੀ, ਇਹ ਜਿਹੜੇ ਬੰਦੇ ਦਾ ਫੋਨ ਆ ਨਾ, ਇਹਦਾ ਐਕਸੀਡੈਂਟ ਹੋ ਗਿਆ।
ਕਿੱਥੇ ਜੀ?
ਵੀਰੇ, ਨਾਭਾ ਮਲੇਰਕੋਟਲਾ।
ਵੀਰ ਜੀ, ਦੱਸ ਸਕਦੇ ਹੋ ਕਿਵੇਂ ਹੋਇਆ?
ਵੀਰੇ, ਮੈਨੂੰ ਤਾਂ ਨਹੀਂ ਪਤਾ, ਮੈਂ ਤਾਂ ਰਾਹ ਜਾਂਦਾ ਸੀ। ਵੀਰੇ, ਛੇਤੀ ਤੋਂ ਛੇਤੀ ਪਹੁੰਚੋ, ਮੈਨੂੰ ਤਾਂ ਨਹੀਂ ਲੱਗਦਾ ਇਹ ਬਚਿਆ।
ਚਲੋ ਅਸੀਂ ਉੱਥੇ ਹੀ ਆਉਣਾ ਜੀ। ਠੀਕ ਹੈ ਜੀ।
ਹਾਂ ਬਈ, ਕੀ ਕਹਿੰਦਾ ਵੱਡਾ ਵੀਰ ਮੇਰਾ?
ਬਾਬੇ, ਆਪਣੇ ਤੋਂ ਬਹੁਤ ਵੱਡੀ ਗਲਤੀ ਹੋ ਗਈ।
ਗੱਲ ਤਾਂ ਦੱਸ ਕੀ ਹੋਇਆ?
ਕੀ ਹੋ ਗਿਆ ਬਾਈ?
ਬਾਬੇ, ਆਪਾਂ ਨੂੰ ਮਜ਼ਾਕ ਭਾਰਾ ਪੈ ਗਿਆ, ਬਾਈ ਦਾ ਐਕਸੀਡੈਂਟ ਹੋ ਗਿਆ ਬਾਬੇ, ਨਾਭਾ ਮਲੇਰਕੋਟਲਾ ਰੋਡ।
ਉਹ ਤੇਰੀ ਬਾਬੇ, ਕਾਹਦਾ ਅਪ੍ਰੈਲ ਫੂਲ ਤੁਹਾਡਾ? ਜੇ ਮੈਂ ਹੀ ਨਾ ਯਾਰ ਮਜ਼ਾਕ ਕਰਨ ਲਈ ਮੰਨਦਾ, ਗਲਤੀ ਸਾਰੀ ਮੇਰੀ ਹੋਇਆ ਯਾਰ, ਮੈਂ ਤੁਹਾਨੂੰ ਹਾਂ ਕੀਤੀ।
ਬਾਬੇ, ਬਚਿਆ ਨਹੀਂ ਹੈਗਾ ਯਾਰ ਭਾਈ। ਬਾਈ ਓਏ। ਬਾਬੇ, ਕੋਈ ਨਾ।
ਬਾਈ, ਅੱਗੇ ਤੋਂ ਫਸਟ ਅਪ੍ਰੈਲ ਨੂੰ ਆਪਾਂ ਕਿਸੇ ਨਾਲ ਮਜ਼ਾਕ ਨਹੀਂ ਕਰਨਾ ਹੈਗਾ। ਜੇ ਆਹ ਹੁਣ ਕਰਿਆ ਤਾਂ ਹੀ ਤਾਂ ਐਡੀ ਵੱਡੀ ਘਟਨਾ ਵਾਪਰ ਗਈ।
ਬਾਬੇ, ਗਲਤੀ ਹੋ ਗਈ ਆਪਾਂ ਤੋਂ, ਬਹੁਤ ਵੱਡੀ ਗਲਤੀ ਹੋ ਗਈ।
ਹੋਰ ਬਾਈ, ਬਹੁਤ ਵੱਡੀ
ਬਾਬੇ, ਆਪਾਂ ਤੋਂ ਬਹੁਤ ਵੱਡੀ ਗਲਤੀ ਹੋ ਗਈ ਯਾਰ ਬਾਬੇ।
ਉਹ ਹੋਰ ਬਾਈ ਯਾਰ।
ਵੀਰੇ, ਤੁਹਾਡੇ ਬੰਦੇ ਨੇ ਛਾਲ ਮਾਰੀ ਨਹਿਰ ਵਿੱਚ।
ਓ ਬਾਬੇ, ਆ ਕੀ ਹੋ ਗਿਆ? ਓਏ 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 ਓਏ, ਫੋਨ ਕਰੋ ਕਿਸੇ ਨੂੰ। ਓ ਬਾਈ ਓਏ ਓਏ ਓ ਬਾਈ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ?
ਬਸ ਵਧੀਆ।
ਦੱਸੋ ਕੀ ਕੰਮ ਆ?
ਮੈਂ ਨਾ ਸਕੂਟਰੀ ਲੈਣੀ ਹੈ, ਮੈਨੂੰ ਪੈਸਿਆਂ ਦੀ ਲੋੜ ਹੈ, ਪੈਸੇ ਦੇ ਦਿਓ।
ਨਾ ਉਹ ਬਾਬਾ ਨਾ, ਪਹਿਲਾਂ ਤੇਰੇ ਆਈਫੋਨ ਦੇ ਚੱਕਰਾਂ 'ਚ ਮੈਂ ਆਪਦੇ ਰੱਬ ਵਰਗੇ ਯਾਰ ਗਵਾ ਬੈਠਿਆ। ਅੱਜ ਉਹ ਗੱਲ ਨੂੰ ਪੂਰਾ ਇੱਕ ਸਾਲ ਹੋ ਗਿਆ। ਇੱਕ ਸਾਲ ਮੈਂ ਬਹੁਤ ਔਖਾ ਲੰਘਾਇਆ।
ਪਲੀਜ਼ ਕਰ ਦਿਓ ਹੈਲਪ ਮੇਰੀ ਥੋੜ੍ਹੀ ਜਿਹੀ।
ਸੌਰੀ, ਹੋ ਨਹੀਂ ਸਕਦਾ ਕਿਸੇ ਪਾਸਿਓਂ ਵੀ ਹੀਲਾ।
ਪਲੀਜ਼ ਜਾਨੂ।
ਮੇਰੀ ਵੀ ਮਜਬੂਰੀ ਹੈਗੀ, ਸੌਰੀ। ਚਲੋ ਮੈਂ ਕਿਤੇ ਜਾ ਰਿਹਾ ਸੀ, ਫਿਰ ਗੱਲ ਕਰਦਾ। ਹਾਂ ਹਾਂ, ਫਿਰ ਕਰਦਾ।
ਹੈਲੋ ਨਿਰਭੈ।
ਹਾਂ ਵੀ ਸੁਖਚੈਨ।
ਬਾਬੇ, ਐਕਸੀਡੈਂਟ ਹੋ ਗਿਆ, ਡਿੱਗ ਗਿਆ ਮੈਂ।
ਕਿੱਥੇ ਬਾਈ?
ਆ ਚੋਏ ਤੇ।
ਚੱਲੋ ਚੱਲ, ਤੈਂ ਤਾਂ ਝੂਠ ਬੋਲਣ ਤੇ ਲੱਕ ਬੰਨਿਆ ਹੋਇਆ ਹੈਗਾ।
ਬਾਬੇ, ਜਲਦੀ ਆ ਜਾ।
ਉਹ ਕੀ ਹੋ ਗਿਆ ਬਾਈ?
ਬਾਈ, ਸੁਖਚੈਨ ਦਾ ਫੋਨ ਸੀਗਾ, ਕਹਿੰਦਾ ਐਕਸੀਡੈਂਟ ਹੋ ਗਿਆ ਕਹਿੰਦਾ।
ਅੱਛਾ। ਉਹ ਕੀ ਪਤਾ ਬਾਈ ਸੱਚੀ ਹੋ ਗਿਆ ਹੋਵੇ।
ਨਹੀਂ ਬਾਈ, ਉਹਨੇ ਪਹਿਲਾਂ ਵੀ ਮਜ਼ਾਕ ਕਰਿਆ ਸੀ ਇੱਕ ਅਪ੍ਰੈਲ ਨੂੰ ਤੇ ਅੱਜ ਵੀ ਇੱਕ ਅਪ੍ਰੈਲ ਆ, ਉਹਦੇ ਕਰਕੇ ਪਹਿਲਾਂ ਦੋ ਭਰਾਵਾਂ ਦੀ ਜਾਨ ਚਲੀ ਗਈ ਸੀਗੀ।
ਹੂੰ। ਚੱਲ।